ਚੀਜ਼ ਕੀਤੀ ਗਈ ਹੈ ਕਿ ਇਹ ਪੂਰਾ ਮਾਮਲਾ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਅਮਨਦੀਪ ਕੌਰ ਦੇ ਜੋ ਪ੍ਰਾਪਰਟੀ ਨਾਮ ਤੇ ਸੀਗੀ ਉਹਦੇ ਅਸੀਂ ਜਿਹੜਾ ਹੈਗਾ ਇੱਕ ਰਿਪੋਰਟ ਤਿਆਰ ਕਰਤੀ ਜਿਹੜੀ ਸੀ ਕੰਪੀਟੈਂਟ ਅਥਾਰਟੀ ਨੂੰ ਭੇਜੀ ਗਈ ਸੀ ਮਾਨਯੋਗ ਜਿਹੜੀ ਕੰਪੀਟੈਂਟ ਅਥਾਰਟੀ ਆ ਉਹਨਾਂ ਵੱਲੋਂ ਜਿਹੜੀ ਸੀ ਇਹਨਾਂ ਦੇ ਸਾਰੇ ਫੈਕਟ ਵੈਰੀਫਾਈ ਕੀਤੇ ਗਏ ਆ ਫੈਕਟ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਹੈਗੀ ਅਮਨਦੀਪ ਕੌਰ ਦੀ ਜੋ ਪ੍ਰਾਪਰਟੀ ਉਹਦੇ ਨਾਮ ਤੇ ਭੇਜੀ ਗਈ ਸੀ ਉਹਨੂੰ ਫ੍ਰੀਜ਼ਿੰਗ ਦੇ ਜਿਹੜੇ ਸੀ ਸਾਨੂੰ ਆਰਡਰ ਪ੍ਰਾਪਤ ਹੋਇਆ ਜ ਜਿਹਦੇ ਵਿੱਚ ਇੱਕ ਬਰਾਟ ਗ੍ਰੀਨ ਕਲੋਨੀ ਦੇ ਵਿੱਚ ਇੱਕ ਕੋਠੀ ਹੈਗੀ ਹੈ ਇੱਕ ਰਿੰਗ ਰੋਡ ਦੇ ਉੱਪਰ ਪਲਾਟ ਹੈ ਇੱਕ ਥਾਰ ਗੱਡੀ ਇੱਕ ਬੁਲਟ ਮੋਟਰਸਾਈਕਲ ਔਰ ਤਿੰਨ ਮੋਬਾਈਲ ਐਂਡ ਇੱਕ ਜਿਹੜੀ ਹੈਗੀ ਕੜੀ ਇਹਨੂੰ ਸਾਡੇ ਫ੍ਰੀਜ਼ਿੰਗ ਦੇ ਆਰਡਰ ਮਿਲੇਗੇ ਅਸੀਂ ਉਹ ਕਲੋਨੀ ਪ੍ਰਕਿਰਿਆ ਨੂੰ ਅਣਾਉਂਦੇ ਹੋਏ ਜਿਹੜੇ ਸੀ ਫ੍ਰੀਜ਼ਿੰਗ ਆਰਡਰ ਆ ਅੱਜ ਦੇ ਗੇਟ ਦੇ ਬਾਹਰ ਜਿਹੜੇ ਸੀ ਚੰਪਣ ਦੇ ਲਈ ਕੋਠੀ ਤੋਂ ਇਲਾਵਾ ਹੋਰ ਕਿੰੀਆਂ ਹੋਈਆਂ ਨਹੀਂ ਸਾਡੇ ਕੋਲ ਜਿਹੜੇ ਨੋਟਸ ਆਏਗਾ ਜਾਂ ਸਾ ਜੋ ਸਾਨੂੰ ਫ੍ਰੀਜ਼ਿੰਗ ਆਰਡਰ ਪ੍ਰਾਪਤ ਹੋਇਆ ਉਹਦੇ ਵਿੱਚ ਇੱਕੋ ਥਾਰ ਗੱਡੀ ਜਿਹੜੀ ਹੈ ਫ੍ਰੀਜ਼ ਕੀਤੀ ਕੋਠੀ ਤੋਂ ਇਲਾਵਾ ਹੋਰ ਵੀ ਕੋਈ ਜ਼ਮੀਨ ਜਾਇਦਾਦ ਹੋਰ ਮੈਂ ਦੱਸਿਆ ਜੀ ਪਹਿਲਾਂ ਵੀ ਇੱਕ ਕੋਠੀ ਸੀ ਇੱਕ ਜਿਹੜਾ ਹੈਗਾ ਪਲਾਟ ਇੱਕ ਮੋਟਰਸਾਈਕਲ ਹੈ ਇੱਕ ਥਾਰ ਗੱਡੀ ਹੈ ਤਿੰਨ ਮੋਬਾਈਲ ਹੈ ਔਰ ਇੱਕ ਜਿਹੜੀ ਹੈ ਕਿ ਘੜੀ ਜਿਹਦੇ ਸਾਨੂੰ ਫ੍ਰੀਜ਼ਿੰਗ ਆਰਡਰ ਸਰ ਸਰ ਗੱਲ ਕਰੀਏ ਅੱਜ ਬਾਦ ਪ੍ਰਕਿਰਿਆ ਕੀ ਹੈ ਸੇਲ ਪਰਚੇਜ ਕਰ ਸਕਦੇ ਜਾਂ ਨਹੀਂ ਜਾਂ ਇਥੇ ਰਿਹਾਇਸ਼ ਰਹੇਗੀ ਨਹੀਂ ਇਸ ਮਕਾਨ ਨੂੰ ਅੱਗੇ ਸੇਲ ਪਰਚੇਜ ਨਹੀਂ ਕਰ ਸਕਦੇ ਕਿ ਬਾਕੀ ਜੋ ਮਾਨਜੋਕ ਅਦਾਲਤ ਜਿਸ ਤਰ੍ਹਾਂ ਦਾ ਕੋਈ ਹੁਕਮ ਕਰੇਗੀ ਅਸੀਂ ਉਹ ਕਾਨੂੰਨੀ ਪ੍ਰਕਿਰਿਆ ਨੂੰ ਬਣਾਉਂਦੇ ਹੋਏ ਜਿਹੜੀ ਹੈਗੀ ਜੋ ਕਰਦਿ ਜੋ ਕਿ ਅੱਗੇ ਅਸੀਂ ਉਹ ਕਰ ਕਰਾਂ ਤੇ ਤੇ ਸੀਜ਼ ਕੀਤੀ ਗਈ ਹੈ ਕਿ ਆ ਪੂਰਾ ਮਾਮਲਾ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਿਹੜੀ ਹੈਗੀ ਅਮਨਦੀਪ ਕੌਰ ਦੇ ਜੋ ਪ੍ਰਾਪਰਟੀ ਨਾਮ ਤੇ ਸੀਗੀ ਉਹਦੇ ਅਸੀਂ ਜਿਹੜਾ ਹੈਗਾ ਇੱਕ ਰਿਪੋਰਟ ਤਿਆਰ ਕਰਤੀ ਜਿਹੜੀ ਸੀ ਕੰਪੀਟੈਂਟ ਅਥਾਰਟੀ ਨੂੰ ਭੇਜੀ ਗਈ ਸੀ ਮੰਦੂਕ ਜਿਹੜੀ ਕੰਪੀਟੈਂਟ ਅਥਾਰਟੀ ਹੈ ਉਹਨਾਂ ਵੱਲੋਂ ਜਿਹੜੀ ਸੀ ਇਹਨਾਂ ਦੇ ਸਾਰੇ ਫੈਕਟ ਵੈਰੀਫਾਈ ਕੀਤੇ ਗਏ ਹੈ ਫੈਕਟ ਵੈਰੀਫਾਈ ਕਰਨ ਤੋਂ ਬਾਅਦ ਤੇ ਜਿਹੜੀ ਹੈਗੀ ਅਮਨਦੀਪ ਕੌਰ ਦੀ ਜੋ ਪ੍ਰਾਪਰਟੀ ਉਹਦੇ ਨਾਮ ਤੇ ਭੇਜੀ ਗਈ ਸੀ ਉਹਨੂੰ ਫ੍ਰੀਜ਼ਿੰਗ ਦੇ ਜਿਹੜੇ ਸੀ ਸਾਨੂੰ ਆਰਡਰ ਪ੍ਰਾਪਤ ਹੋਇਆ ਜ ਜਿਹਦੇ ਵਿੱਚ ਇੱਕ ਬਰਾਟ ਗ੍ਰੀਨ ਕਲੋਨੀ ਦੇ ਵਿੱਚ ਇੱਕ ਕੋਠੀ ਹੈਗੀ ਹੈ ਇੱਕ ਰਿੰਗ ਰੋਡ ਦੇ ਉੱਪਰ ਪਲਾਟ ਹੈ ਇੱਕ ਥਾਰ ਗੱਡੀ ਇੱਕ ਬੁਲਟ ਮੋਟਰਸਾਈਕਲ ਔਰ ਤਿੰਨ ਮੋਬਾਈਲ ਐਂਡ ਇੱਕ ਜਿਹੜੀ ਹੈਗੀ ਕੜੀ ਇਹਨੂੰ ਸਾਡੇ ਫ੍ਰੀਜ਼ਿੰਗ ਦੇ ਆਰਡਰ ਮਿਲੀ ਹੈਗੇ ਅਸੀਂ ਉਹ ਕਲੋਨੀ ਪ੍ਰਕਿਰਿਆ ਨੂੰ ਬਣਾਉਂਦੇ ਹੋਏ ਜਿਹੜੇ ਸੀ ਫ੍ਰੀਜ਼ਿੰਗ ਆਰਡਰ ਸਾਡੇ ਦੇ ਗੇਟ ਦੇ ਬਾਹਰ ਜਿਹੜੇ ਸੀ ਚਪਕਾਉਣ ਦੇ ਲਈ ਕੋਠੀ ਤੋਂ ਇਲਾਵਾ ਹਣ ਕੀ ਹੋਈ ਹੈਗੀ ਨਹੀਂ ਸਾਡੇ ਕੋਲ ਜਿਹੜੇ ਨੋਟਸ ਆਇਆਗਾ ਜਾਂ ਜੋ ਸਾਨੂੰ ਫ੍ਰੀਜ਼ਿੰਗ ਆਰਡਰ ਪ੍ਰਾਪਤ ਹੋਇਆ ਉਹਦੇ ਵਿੱਚ ਇੱਕੋ ਥਾਰ ਗੱਡੀ ਜਿਹੜੀ ਹੈਗੀ ਫ੍ਰੀਜ਼ ਕੋਠੀ ਤੋਂ ਇਲਾਵਾ ਹੋਰ ਵੀ ਕੋਈ ਜ਼ਮੀਨ ਜਾਇਦਾਦ ਹੋਰ ਮੈਂ ਦੱਸੇ ਜੀ ਪਹਿਲਾਂ ਵੀ ਇੱਕ ਕੋਠੀ ਸੀ ਇੱਕ ਜਿਹੜਾ ਹੈਗਾ ਪਲਾਟ ਇੱਕ ਮੋਟਰਸਾਈਕਲ ਹੈ ਇੱਕ ਥਾਰ ਗੱਡੀ ਹੈ ਤਿੰਨ ਮੋਬਾਈਲ ਹੈ ਔਰ ਇੱਕ ਜਿਹੜੀ ਹੈ ਘੜੀ ਜਿਹਦੇ ਸਾਨੂੰ ਫ੍ਰੀਜ਼ਿੰਗ ਆਰਡਰ ਸਰ ਸਰ ਗੱਲ ਕਰੀਏ ਅੱਜ ਤੱਕ ਪ੍ਰਕਿਰਿਆ ਕੀ ਹੈ ਸੇਲ ਪਰਚੇਜ ਕਰ ਸਕਦੇ ਜਾਂ ਨਹੀਂ ਜਾਂ ਇਥੇ ਰਹਿائش ਰਹੇਗੀ ਨਹੀਂ ਇਸ ਮਕਾਨ ਨੂੰ ਅੱਗੇ ਸੇਲ ਪਰਚੇਜ ਨਹੀਂ ਕਰ ਸਕਦੇ ਕਿ ਬਾਕੀ ਜੋ ਮਾਨਜੋ ਦੇ ਦੌਰ ਜਿਸ ਤਰ੍ਹਾਂ ਦਾ ਕੋਈ ਹੁਕਮ ਕਰੇਗੀ ਅਸੀਂ ਉਹ ਕਾਨੂੰਨੀ ਪ੍ਰਕਿਰਿਆ ਨੂੰ ਅਪਣਾਉਂਦੇ ਹੋਏ ਜਿਹੜੀ ਹੈਗੀ ਜੋ ਕਰਦੇ ਜੋਗੇ ਅੱਗੇ ਅਸੀਂ ਉਹ ਕਰ ਰਹੇ ਹਾਂ ਤੇ ਸੀਜ਼ ਕੀਤੀ ਗਈ ਹੈ ਕਿ ਇਹ ਪੂਰਾ ਮਾਮਲਾ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਿਹੜੀ ਹੈਗੀ ਅਮਨਜੀਤ ਕੌਰ ਦੇ ਜੋ ਪ੍ਰਾਪਰਟੀ ਨਾਮ ਤੇ ਸੀਗੀ ਉਹਦੇ ਅਸੀਂ ਜਿਹੜਾ ਹੈਗਾ ਇੱਕ ਰਿਪੋਰਟ ਤਿਆਰ ਕਰਤੀ ਜਿਹੜੀ ਸੀ ਕੰਪੀਟੈਂਟ ਅਥਾਰਟੀ ਨੂੰ ਭੇਜੀ ਗਈ ਮਾਂਜੂਕ ਜਿਹੜੀ ਕੰਪੀਟੈਂਟ ਅਥਾਰਟੀ ਹੈ ਉਹਨਾਂ ਵੱਲੋਂ ਜਿਹੜੀ ਸੀ ਇਹਨਾਂ ਦੇ ਸਾਰੇ ਫੈਕਟ ਵੈਰੀਫਾਈ ਕੀਤੇ ਗਏ ਫੈਕਟ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਹੈਗੀ ਅਮਨਦੀਪ ਕੌਰ ਦੀ ਜੋ ਪ੍ਰਾਪਰਟੀ ਉਹਦੇ ਨਾਮ ਤੇ ਭੇਜੀ ਗਈ ਸੀ ਉਹਨੂੰ ਫ੍ਰੀਜ਼ਿੰਗ ਦੇ ਜਿਹੜੇ ਸੀ ਸਾਨੂੰ ਆਰਡਰ ਪ੍ਰਾਪਤ ਹੋਇਆ ਜਿਸ ਦੇ ਵਿੱਚ ਇੱਕ ਬਰਾਟ ਕ੍ਰੀਨ ਕਲੋਨੀ ਦੇ ਵਿੱਚ ਇੱਕ ਕੋਠੀ ਹੈਗੀ ਹੈ ਇੱਕ ਰਿੰਗ ਰੋਡ ਦੇ ਉੱਪਰ ਪਲਾਟ ਹੈ ਇੱਕ ਥਾਰ ਗੱਡੀ ਇੱਕ ਬੁਲਟ ਮੋਟਰਸਾਈਕਲ ਔਰ ਤਿੰਨ ਮੋਬਾਈਲ ਐਂਡ ਇੱਕ ਜਿਹੜੀ ਹੈਗੀ ਕੜੀ ਇਹਨੂੰ ਸਾਡੇ ਫ੍ਰੀਜ਼ਿੰਗ ਦੇ ਆਰਡਰ ਮਿਲੇਗੇ ਅਸੀਂ ਉਹ ਕਲੋਨੀ ਪ੍ਰਕਿਰਿਆ ਨੂੰ ਬਣਾਉਂਦੇ ਹਾਂ ਜਿਹੜੇ ਸੀ ਫ੍ਰੀਜ਼ਿੰਗ ਆਰਡਰ ਆ ਅੱਜ ਦੇ ਗੇਟ ਦੇ ਬਾਹਰ ਜਿਹੜੇ ਸੀ ਚੰਪਾਉਣ ਦੇ ਲਈ ਕੋਠੀ ਤੋਂ ਇਲਾਵਾ ਹੋਰ ਕਿੰਨੀਆਂ ਹੋਈਆਂ ਨਹੀਂ ਸਾਡੇ ਕੋਲ ਜਿਹੜੇ ਨੋਟਸ ਆਏਗਾ ਜਾਂ ਜੋ ਸਾਨੂੰ ਫ੍ਰੀਜ਼ਿੰਗ ਆਰਡਰ ਪ੍ਰਾਪਤ ਹੋਇਆ ਉਹਦੇ ਵਿੱਚ ਇੱਕੋ ਥਾਰ ਗੱਡੀ ਜਿਹੜੀ ਹੈ ਫ੍ਰੀਜ਼ ਕੀਤੀ ਕੋਠੀ ਤੋਂ ਇਲਾਵਾ ਹੋਰ ਵੀ ਕੋਈ ਜ਼ਮੀਨ ਜਾਇਦਾਦ ਹੋਰ ਮੈਂ ਦੱਸਿਆ ਜੀ ਪਹਿਲਾਂ ਵੀ ਇੱਕ ਕੋਠੀ ਸੀ ਇੱਕ ਜਿਹੜਾ ਹੈਗਾ ਪਲਾਟ ਇੱਕ ਮੋਟਰਸਾਈਕਲ ਹੈ ਇੱਕ ਥਾਰ ਗੱਡੀ ਹੈ ਤਿੰਨ ਮੋਬਾਈਲ ਹੈ ਔਰ ਇੱਕ ਜਿਹੜੀ ਹੈ ਕਿ ਘੜੀ ਜੀ ਤਾਂ ਸਾਨੂੰ ਫ੍ਰੀਜ਼ਿੰਗ ਡਾਕਟਰ ਸਰ ਸਰ ਗੱਲ ਕਰੀਏ ਅੱਜ ਦੀ ਬਾਦ ਪਰ ਕੀ ਆ ਕੀ ਹੈ ਸੇਲ ਪਰਚੇਸ ਕਰ ਸਕਦੇ ਆ ਜਾਂ ਨਹੀਂ ਜਾਂ ਇਥੇ ਰਹਿائش ਰਹੇਗੀ ਨਹੀਂ ਇਸ ਮਕਾਨ ਨੂੰ ਅੱਗੇ ਸੇਲ ਪਰਚੇਸ ਨਹੀਂ ਕਰ ਸਕਦੇ ਕਿ ਬਾਕੀ ਜੋ ਮਾਨਜੋ ਕਦਾਲ ਜਿਸ ਤਰ੍ਹਾਂ ਦਾ ਕੋਈ ਹੁਕਮ ਕਰੇਗੀ ਅਸੀਂ ਉਹ ਕਾਨੂੰਨੀ ਪ੍ਰਕਿਰਿਆ ਨੂੰ ਅਪਣਾਉਂਦੇ ਹੋਏ ਜਿਹੜੀ ਹੈਗੀ ਜੋ ਕਰਦੇ ਹੋਗੇ ਅੱਗੇ ਅਸੀਂ ਉਹ ਕਰਾਂਗੇ ਤੇ ਤੇ